ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਬਰਗਾੜੀ ਕਾਂਡ ਨੂੰ 2 ਸਾਲ ਬੀਤ ਚੁੱਕੇ ਨੇ, 2 ਸਾਲ ਤੋਂ ਉੱਪਰ ਹੋ ਗਿਆ ਸਮਾਂ, ਤੇ ਹਜੇ ਤੱਕ ਸੰਗਤ ਨੂੰ ਇਹੀ ਨਹੀਂ ਪਤਾ ਲੱਗਿਆ ਕਿ ਕੀਤਾ ਕਿਹਨੇ ਆ ਇਹ। ਬਹੁਤ ਜ਼ਿਆਦਾ ਵੱਡੇ ਭੁਲੇਖੇ ਦੇ ਵਿੱਚ ਸਾਡੀ ਸੰਗਤ ਫਿਰਦੀ ਹੈ। ਇੱਕ ਤਾਂ ਇਹ ਕਹਿ ਦਿੰਦੇ ਨੇ ਕਿ ਇਹ ਬਾਦਲਾਂ ਨੇ ਕਰਵਾਇਆ। ਬਾਦਲਾਂ ਨੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਸੀਗੀ, ਦਵਾਈ ਸੀ ਉਧਰ ਦਬਾਅ ਪਾ ਕੇ, ਤੇ ਉਹ ਮਾਫੀ ਵਾਪਸ ਵੀ ਲੈ ਲਈ ਗਈ ਸੀਗੀ। ਉਹਨਾਂ ਦਾ ਇੰਨਾ ਕੁ ਕੰਮ ਸੀ। ਕਦੇ ਵੀ ਮੌਜੂਦਾ ਸਰਕਾਰ ਆਪਣੇ ਰਾਜ ਦੇ ਵਿੱਚ ਐਡਾ ਕਾਂਡ ਨਹੀਂ ਕਰਵਾਉਂਦੀ ਹੁੰਦੀ। ਬਾਦਲ ਜਿਹੜਾ ਪੰਜ ਵਾਰ ਮੁੱਖ ਮੰਤਰੀ ਰਹਿ ਲਿਆ, ਪੰਜ ਵਾਰ ਜਿਹੜਾ ਮੁੱਖ ਮੰਤਰੀ ਰਹਿ ਲਿਆ, ਉਹ ਤੁਹਾਨੂੰ ਐਡਾ ਮੂਰਖ ਲੱਗਦਾ ਵੀ ਆਪਣੇ ਰਾਜ ਦੇ ਵਿੱਚ ਐਡਾ ਕਾਂਡ ਕਰਵਾ ਦੂ? ਉਹਦੇ ਨਾਲ ਤਾਂ ਸਿੱਧੀ ਹਾਰ ਆ ਉਹਦੀ। ਇਹ ਕਾਂਡ ਕਿਹਨੇ ਕਰਵਾਇਆ, ਕਿਹੜੇ ਕਿਹੜੇ ਬੰਦੇ ਸ਼ਾਮਲ ਸੀਗੇ, ਮੈਨੂੰ ਵੀ ਉਸ ਸਮੇਂ ਬਹੁਤਾ ਨਹੀਂ ਸੀ ਪਤਾ। ਮੈਂ ਸੋਚਦਾ ਸੀ ਸਿਰਸੇ ਵਾਲੇ ਦਾ ਕੰਮ ਆ ਕਿਤੇ, ਸਿਰਸੇ ਵਾਲੇ ਦਾ ਵੀ ਨਹੀਂ। ਉਹਨੂੰ ਵੀ ਇੱਕ ਵਰਤਿਆ ਗਿਆ ਉਸ ਸਮੇਂ, ਉਹਦਾ ਵੀ ਨਾਂ ਵੀ ਇਹ ਬਦਨਾਮ ਆ, ਇਹਦਾ ਨਾਂ ਵਰਤੋ। ਉਹ ਹੈਗਾ ਸੀ ਸਾਡਾ ਦੁਸ਼ਮਣ ਸੀਗਾ, ਉਹਦਾ ਨਾਂ ਵਰਤਿਆ ਗਿਆ। ਬਾਦਲਾਂ ਨੇ ਉਹਨੂੰ ਮਾਫੀ ਦਿੱਤੀ ਸੀ, ਬਾਦਲਾਂ ਦੇ ਵਿਰੁੱਧ ਹਵਾ ਚੱਲ ਰਹੀ ਸੀ, ਇਸ ਕਰਕੇ ਬਾਦਲਾਂ ਦਾ ਨਾਮ ਵਰਤਿਆ ਗਿਆ। ਪਰ ਕਰਵਾਉਣ ਵਾਲਾ ਕੋਈ ਹੋਰ ਸੀਗਾ, ਹੋਰ ਸੀ ਕਰਵਾਉਣ ਵਾਲਾ। ਜੋ ਉਸ ਸਮੇਂ ਸਾਨੂੰ ਦਿਖ ਰਿਹਾ ਸੀ, ਉਹ ਹੈ ਹੀ ਨਹੀਂ ਸੀ। ਜੋ ਹੈਗਾ ਸੀ, ਸਾਨੂੰ ਦਿਖਿਆ ਹੀ ਨਹੀਂ। ਹੌਲੀ ਹੌਲੀ ਪਤਾ ਲੱਗਿਆ, ਕਾਫੀ ਜੱਦੇ ਅਸੀਂ ਲੱਗੇ ਹੋਏ ਆ, ਮੇਰੇ ਸੰਪਰਕ ਵਿੱਚ ਆਉਂਦੇ ਸੀ ਕਈ ਵੀਰ, ਥੋੜੀ ਥੋੜੀ ਗੱਲ ਦੱਸਦੇ ਆਏ ਤੇ ਹੁਣ ਮਾਮਲਾ ਕਲੀਅਰ ਹੋ ਚੁੱਕਿਆ ਆ। ਤੇ ਢੱਡਰੀਆਂ ਵਾਲੇ ਬਾਬਾ ਜੀ ਸਭ ਜਾਣਦੇ ਨੇ ਕਿਹੜੇ ਕਿਹੜੇ ਬੰਦੇ ਸ਼ਾਮਲ ਸੀ, ਕਿਹਨੇ ਕਰਵਾਇਆ, ਕੀ ਪਰਪਸ ਸੀ ਉਹਦੇ ਪਿੱਛੇ, ਸਾਰਾ ਪਤਾ ਆ। ਮੇਰੀ ਬੇਨਤੀ ਆ ਕਿ ਇਹ ਖੁਦ ਦੱਸ ਦੇਣ ਜ਼ਰੂਰ, ਨਹੀਂ ਤਾਂ ਦੇਖੋ ਮੈਂ ਤਾਂ ਕਰ ਈ ਦੇਣਾ ਖੁਲਾਸਾ। ਮੈਂ ਥੋੜੇ ਜਿਹੇ ਹੋਰ ਸਬੂਤ ਇਕੱਠੇ ਕਰ ਲਾਂ, ਮੇਰੇ ਕੋਲ ਮੇਰੀ ਪੂਰੀ ਪਿਕਚਰ ਕਲੀਅਰ ਹੋ ਚੁੱਕੀ ਹੈ ਮੇਰੇ ਸਾਹਮਣੇ। ਤਾਂ ਹੈਰਾਨ ਰਹਿ ਜਾਏਂਗੇ ਉਹ ਜਦੋਂ ਸੁਣੇਗੇ ਉਹ ਖੁਲਾਸੇ, ਹੈਰਾਨ ਰਹਿ ਜਾਏਂਗੇ ਉਹ। ਤੇ ਗੱਲ ਸੁਣ ਲਓ, ਮੈਂ ਵੀਡੀਓ ਜਦ ਵੀ ਪਾਉਂਗਾ ਤੇ ਆਹ ਵੀਡੀਓ ਵੀ ਦੇਖ ਰਹੇ ਹੋ, ਜਦੋਂ ਖੁਲਾਸੇ ਹੋਣਗੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਜਿਓ, ਧੜੇਬੰਦੀਆਂ ਤੋਂ ਉੱਪਰ ਉੱਠ ਜਿਓ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੋਣ ਦੇ ਨਾਤੇ ਵੀਡੀਓ ਦੇਖਿਓ। ਉਹ ਆਹ ਵੀਡੀਓ ਵੀ ਸੁਣ ਰਹੇ ਹੋ, ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹੋਣ ਦੇ ਨਾਤੇ ਸੁਣਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹੋਣ ਦੇ ਨਾਤੇ ਸੁਣਿਓ। ਆਪਾਂ ਆਪਸੀ ਜਿੱਦਾਂ ਨੂੰ ਸਾਈਡ ਤੇ ਰੱਖੀਏ। ਬਹੁਤ ਵੱਡਾ ਮਾਮਲਾ ਸੀ ਉਹ, ਸਾਡੇ ਗੁਰੂ ਨੂੰ ਰੋਲਿਆ ਗਿਆ ਉਸ ਸਮੇਂ। ਇਹਨੇ ਕੋਸ਼ਿਸ਼ ਕੀਤੀ ਗੰਦ ਦੇ ਉੱਤੇ, ਇਹਨੇ ਅੰਗ ਖਿਲਾਰੇ। ਖੁਲਾਸਾ ਮੈਂ ਕਰ ਦੇਣਾ। ਮੈਂ ਢੱਡਰੀਆਂ ਵਾਲੇ ਬਾਬੇ ਨੂੰ ਕਹਿਣਾ ਆ, ਬਾਬਾ ਜੀ ਦੱਸ ਦਿਓ, ਮੈਨੂੰ ਪਤਾ ਲੱਗ ਚੁੱਕਿਆ ਪੂਰਾ, ਤੇ ਥੋੜਾ ਬਹੁਤਾ ਜਿਹੜਾ ਮਾੜਾ ਮੋਟਾ ਰਹਿੰਦੀਆਂ ਨੇ ਚੀਜ਼ਾਂ ਮੈਂ ਹੋਰ ਇਕੱਠੀਆਂ ਕਰ ਰਿਹਾ। ਮੈਨੂੰ ਪੂਰੀ ਪਿਕਚਰ ਕਲੀਅਰ ਹੋ ਚੁੱਕੀ ਹੈ ਕੀ ਕੁਛ ਸੀ ਉਹ।
ਤੇ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸੰਗਤ ਨੂੰ ਹੁਣ ਛੇਤੀ ਉਹ ਪਤਾ ਲੱਗਣ ਲੱਗਿਆ। ਜੱਸ ਬਰਾੜ ਵੀਰ ਕਹਿੰਦਾ, ਤੂੰ ਦੱਸ ਦੇ ਵੀਰ ਆਪੇ। ਹਾਂ ਵੀਰੇ, ਮੈਂ ਥੋੜੇ ਜਿਹੇ ਹੋਰ ਚੀਜ਼ਾਂ ਇਕੱਠੀਆਂ ਕਰ ਲਾਂ, ਮੈਂ ਤਾਂ ਦੱਸ ਏ ਦੇਣਾ ਆ। ਮੈਂ ਅੱਗੇ ਵੀ ਕਿਹਾ ਸੀ, ਮੈਂ ਢੱਡਰੀਆਂ ਵਾਲੇ ਬਾਬਾ ਜੀ ਨੂੰ ਅੱਗੇ ਹੀ ਬੇਨਤੀ ਕਰ ਚੁੱਕਿਆ ਕਿ ਦੱਸ ਦਿਓ। ਤੇ ਜਿਹੜੇ ਜਿਹੜੇ ਦੋਸ਼ੀ ਨੇ, ਹੁਣ ਮੈਨੂੰ ਪਤਾ ਉਹਦੇ ਦਿਲ ਘਾਊਂ ਮਾਊਂ ਕਰਦੇ ਹੋਣਗੇ। ਮੈਂ ਤੁਹਾਨੂੰ ਇੰਨੀ ਗੱਲ ਕਹਿ ਦਿੰਦਾ, ਪੂਰਾ ਕਰੈਕਟ ਸਹੀ ਜਾਣਕਾਰੀ ਮੇਰੇ ਤੱਕ ਪਹੁੰਚ ਚੁੱਕੀ ਆ। ਜੱਦੇ ਦੇਖਦੇ ਆਉਂਦੇ ਸੀ, ਹੈਰਾਨੀ ਹੋਈ ਆ ਜਦੋਂ ਜਾਣਕਾਰੀ ਪਹੁੰਚੀ ਵੀ ਆਹ ਕੀ ਬਣ ਗਿਆ। ਮੈਂ ਵੀ ਨਹੀਂ ਸੋਚਿਆ, ਮੈਂ ਸਿਰਸੇ ਵਾਲੇ ਨੂੰ ਦੋਸ਼ੀ ਮੰਨਦਾ ਸੀ। ਮੈਂ ਸਿੱਧੀ ਜਿਹੀ ਗੱਲ ਕਹਾਂ, ਮੈਂ ਸਿਰਸੇ ਵਾਲੇ ਨੂੰ ਦੋਸ਼ੀ ਮੰਨਦਾ ਸੀ ਉਸ ਸਮੇਂ। ਬਾਦਲਾਂ ਨੂੰ ਮੈਂ ਉਸ ਸਮੇਂ ਵੀ ਨਹੀਂ ਸੀ ਮੰਨਿਆ, ਕਿਉਂਕਿ ਇੰਨਾ ਤਾਂ ਪਤਾ ਯਾਰ, ਐਡੀ ਬੇਵਕੂਫ ਸਰਕਾਰ ਕੋਈ ਨਹੀਂ ਹੋ ਸਕਦੀ ਆਪਣੇ ਰਾਜ ਦੇ ਵਿੱਚ ਐਡਾ ਕਾਂਡ ਕਰਵਾਵੇ, ਉਹਦੀ ਤਾਂ ਹਾਰ ਤੈਅ ਆ ਫਿਰ ਤਾਂ। ਮੈਂ ਉਸ ਸਮੇਂ ਸਿਰਸੇ ਵਾਲੇ ਨੂੰ ਮੰਨਦਾ ਸੀ ਵੀ ਇਹਨੇ ਕਾਂਡ ਕਰਵਾਇਆ, ਇਹਨੇ ਕਾਂਡ ਕਰਵਾਇਆ, ਮੈਂ ਇਹ ਮੰਨਦਾ ਸੀਗਾ, ਪਰ ਉਹਨੇ ਨਹੀਂ ਕਰਵਾਇਆ, ਉਹਦਾ ਵੀ ਨਾਂ ਯੂਜ਼ ਹੋਇਆ। ਬਹੁਤ ਤਕੜੀ ਸਿਆਸਤ ਖੇਡ ਹੋਈ ਆ, ਬਹੁਤ ਵੱਡੀ, ਬਹੁਤ ਵੱਡੀ ਗੇਮ ਖੇਡ ਹੋਈ ਆ ਉਸ ਸਮੇਂ ਕੌਮ ਦੇ ਨਾਲ। ਮੇਰਾ ਵੀਰ, ਜਿਹਨੇ ਗਾਲਾਂ ਕੱਢਣੀਆਂ ਕੱਢੀ ਜਾਇਆ ਕਰੋ, ਪਰ ਇੱਕ ਸਿੱਖ ਹੋਣ ਦੇ ਨਾਤੇ ਗੱਲ ਪੂਰੀ ਸੁਣ ਲਿਆ ਕਰੋ, ਦਲੀਲ ਨਾਲ ਗੱਲ ਕਰੂੰਗਾ। ਵੀਡੀਓ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਰਗਾੜੀ ਕਾਂਡ ਦੇ ਖੁਲਾਸੇ ਹੋਣਗੇ, ਛੇਤੀ ਉਹ ਹੋਣਗੇ, ਵੱਧ ਤੋਂ ਵੱਧ ਮੈਕਸੀਮਮ 15-18 ਦਿਨ। ਠੀਕ ਹੈ ਜੀ, ਮੈਂ ਕੰਮ ਕਰ ਰਿਹਾ ਆਲਰੇਡੀ ਉਸ ਚੀਜ਼ ਤੇ, ਮੇਰੇ ਕੋਲ ਤਾਂ ਬਹੁਤ ਕੁਝ ਪਹੁੰਚ ਚੁੱਕਿਆ ਆ। ਤੇ ਕਹਿੰਦਾ ਤੁਹਾਡੇ ਸਾਹਮਣੇ ਹੀ ਆ ਜਾਣਾ ਕਲੀਅਰ, ਕੁਝ ਨਹੀਂ ਹੋਣਾ ਕਲੀਅਰ, ਸਾਰਾ ਕੁਝ ਹੋਣਾ ਆ। ਕਲੀਅਰ ਹੋ ਕਿਉਂ ਨਹੀਂ ਰਿਹਾ? ਸਾਡੀ ਸੰਗਤ ਕਰਕੇ ਨਹੀਂ ਹੋ ਰਿਹਾ ਕਲੀਅਰ, ਕਿਉਂਕਿ ਅੰਨ੍ਹੇਵਾਹ ਕਿਸੇ ਵੀ ਪਾਸੇ ਨੂੰ ਤੁਰ ਪੈਂਦੇ ਨੇ, ਸੋਚਦੇ ਨਹੀਂ ਹੈਗੇ ਵੀ ਪਿੱਛੇ ਕੀ ਕੁਝ ਹੋ ਸਕਦਾ। ਸੋ ਇਤਿਹਾਸ ਤੋਂ ਥੋੜੀ ਜਿਹੀ ਸੇਧ ਲਿਆ ਕਰੋ। ਬਹੁਤ ਵੱਡੇ ਵੱਡੇ ਧੋਖੇ ਹੋ ਜਾਂਦੇ ਨੇ, ਜੋ ਸ਼ਕਲਾਂ ਦਿਖਦੀਆਂ ਹੁੰਦੀਆਂ ਨੇ ਕਈ ਵਾਰ, ਮਗਰ ਬਹੁਤ ਵੱਡੇ ਵੱਡੇ ਸ਼ੈਤਾਨ ਬੈਠੇ ਹੁੰਦੇ ਨੇ, ਬਹੁਤ ਵੱਡੇ ਵੱਡੇ ਸ਼ੈਤਾਨ ਬੈਠੇ ਹੁੰਦੇ ਨੇ, ਬਹੁਤ ਲੰਬੀਆਂ ਗੇਮਾਂ ਹੁੰਦੀਆਂ ਨੇ। ਬਚ ਕੇ, ਪਹਿਲਾਂ ਵਿਸ਼ਵਾਸ ਜਿੱਤਿਆ ਜਾਂਦਾ, ਫਿਰ ਵਾਰ ਕੀਤਾ ਜਾਂਦਾ ਆ। ਢੱਡਰੀਆਂ ਵਾਲੇ ਬਾਬਾ ਜੀ ਨੂੰ ਬੇਨਤੀ ਆ, ਖੁਲਾਸਾ ਖੁਦ ਕਰ ਦੋ, ਅਸੀਂ ਤਾਂ ਕਰ ਏ ਦੇਣਾ ਆ। ਤੇ ਜਿਹੜੇ ਦੋਸ਼ੀ ਨੇ, ਉਹਨਾਂ ਨੇ ਚੱਕੇ ਜਾਣਾ ਆ, ਕਾਨੂੰਨ ਨੇ ਸਜ਼ਾ ਦੇਣੀ ਆ ਉਹਨਾਂ ਨੂੰ। ਇਹ ਨਾ ਸੋਚਣ ਕਿਤੇ ਉਹ ਬਚ ਕੇ ਬੈਠੇ ਨੇ। ਅਗਲੇ ਵੀ ਮੌਕਾ ਭਾਲਦੇ ਨੇ ਵੀ ਇਹਨੂੰ ਦਬੋਚੀਏ ਕਿਵੇਂ। ਸਮਾਂ ਸਮਾਂ ਸਮਰੱਥ ਹੁੰਦਾ ਆ। ਮੈਂ ਵੀਡੀਓ ਪਾਉਂਗਾ, ਮੈਂ ਸਿਰਫ ਇਸੇ ਕਰਕੇ ਅਜੇ ਪਹਿਲਾਂ ਸਾਰਿਆਂ ਨੂੰ ਥੋੜਾ ਜਿਹਾ ਚੁਕੰਨੇ ਕਰ ਰਿਹਾ ਮੈਂ ਵਾਰ-ਵਾਰ। ਮੈਂ ਅੱਗੇ ਵੀ ਦੋ ਤਿੰਨ ਵਾਰ ਜ਼ਿਕਰ ਕਰ ਚੁੱਕਿਆ ਬਰਗਾੜੀ ਕਾਂਡ ਦਾ, ਹੁਣ ਵੀ, ਕਿਉਂਕਿ ਮੈਂ ਇਸ ਸਮੇਂ ਮਾਈਂਡ ਸੈਟਅਪ ਕਰਨ ਦੀ ਕੋਸ਼ਿਸ਼ ਕਰ ਰਿਹਾ ਤਾਂ ਕਿ ਅਚਾਨਕ ਹੀ ਮੈਂ ਦੱਸਾਂ ਤਾਂ ਸਾਰੇ ਹੀ ਹਿੱਲ ਜਾਣ ਵੀ ਆਹ ਕੀ ਹੋ ਗਿਆ। ਇਹ ਨਾ ਹੋਵੇ, ਸਾਰੇ ਪਹਿਲਾਂ ਹੀ ਤਿਆਰ ਰਹਿਣ ਵੀ ਹਾਂ ਕੋਈ ਗੱਲ ਖਾਸ ਆ। ਬਹੁਤ ਜੋ ਕੁਝ ਸੰਗਤ ਸੋਚਦੀ ਆ ਉਸ ਤੋਂ ਬਿਲਕੁਲ ਹੀ ਅਲੱਗ ਆ, ਬਿਲਕੁਲ ਹੀ ਅਲੱਗ ਆ। ਜੋ ਕਾਂਡ ਹੋਇਆ ਸੀ, ਬਹੁਤ ਵੱਡੀ ਸਾਜ਼ਿਸ਼ ਸੀਗੀ। ਤੇ ਇੰਨੀ ਗੱਲ ਯਾਦ ਰੱਖਿਓ, ਬਾਦਲਾਂ ਬੂਦਲਾਂ ਦਾ ਕੋਈ ਹੱਥ ਨਹੀਂ ਸੀ ਉਹਦੇ ਵਿੱਚ, ਨਾ ਸਿਰਸੇ ਵਾਲੇ ਦਾ ਹੱਥ ਸੀ, ਹੋਰ ਧਿਰ ਸੀਗੀ। ਦੋਸ਼ੀਆਂ ਦੇ ਨਾਂ ਵੀ ਬੋਲੂੰਗਾ, ਕਿਹੜੇ ਤਰੀਕੇ ਨਾਲ ਕਾਂਡ ਹੋਇਆ ਉਹ ਵੀ ਦੱਸੂੰਗਾ। ਢੱਡਰੀਆਂ ਵਾਲੇ ਬਾਬਾ ਜੀ ਤੱਕ ਵੀਡੀਓ ਪਹੁੰਚਾ ਦਿਓ, ਉਹਨੂੰ ਕਹੋ ਖੁਲਾਸਾ ਕਰ ਦੇਣ, ਉਹਨੂੰ ਸਭ ਪਤਾ ਆ।
ਚੰਗਾ ਜੀ, ਬਹੁਤ ਬਹੁਤ ਧੰਨਵਾਦ। ਲੱਚਰਤਾ ਦਾ ਲੱਕ ਤੋੜ ਕੇ ਰਹਾਂਗੇ। ਆਈਐਸਐਫ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।